ਲਹੂ ਡੁੱਲ੍ਹਿਆ ਜ਼ੁਲਮ ਦੀ ਅੱਤ ਦੇਖੀ, ਪੰਜਾਬ ਵਿਛੜਿਆ ਜਦੋਂ ਪੰਜਾਬ ਕੋਲੋਂ। ਵੰਡ ਵੇਲੇ ਦੀਆਂ ਬਹੁਤ ਸਾਰੀਆਂ ਅਜਿਹੀਆਂ ਕਹਾਣੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਮਨ ਡੂੰਘੇ ਵਹਿਣ ਵਿੱਚ ਜਾ ਵਹਿੰਦਾ ਏ। 47 ਦੀ ਵੰਡ ਨੇ ਹੱਸਦੇ ਵਸਦੇ ਭਾਈਚਾਰੇ ਉਜਾੜ ਦਿੱਤੇ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
The unmute ਦੇ ਨਾਲ ਜੁੜਿਓ, ਮੈਂ ਰਜਿੰਦਰ ਸਿੰਘ। 15 ਅਗਸਤ ਨੂੰ ਬੜੇ ਚਾਵਾਂ ਤੇ ਮਲਾਰਾਂ ਦੇ ਨਾਲ ਮਨਾਇਆ ਜਾਂਦਾ ਹੈ। ਇਸੇ ਚੀਜ਼ ਦੇ ਮੱਦੇਨਜ਼ਰ ਇੱਕ ਅਜਿਹਾ ਵੀ ਵੱਡਾ ਤਬਕਾ ਹੈ ਜਿਨ੍ਹਾਂ ਦੇ ਵੱਲੋਂ 47 ਦੀ ਵੰਡ ਨੂੰ ਕਾਲੀ ਵੰਡ ਵਜੋਂ ਮਾਨਤਾ ਦਿੱਤੀ ਜਾਂਦੀ ਹੈ। ਵਿਛੋੜੇ ਗਏ ਗੁਰਧਾਮ, ਤੋੜੀ ਗਈ ਭਾਈਚਾਰਕ ਸਾਂਝ ਅਤੇ ਆਪਸੀ ਫਿਰਕਿਆਂ ਦੇ ਵਿੱਚ ਭਰੀ ਗਈ ਫਿਰਕਾ ਪ੍ਰਸਤੀ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲੀਆ ਚਿੰਨ੍ਹ ਖੜੇ ਕਰਦੀ ਹੈ। ਆਖਰ ਉਹਨਾਂ ਲੋਕਾਂ ਦਾ ਕੀ ਕਸੂਰ ਸੀ ਜਿਹੜੇ ਲੋਕ ਭਾਈਚਾਰਿਆਂ ਦੇ ਵਿੱਚ ਸਾਂਝੀਵਾਲਤਾ ਦੇ ਨਾਲ ਪ੍ਰੇਮ ਪਿਆਰ ਸਹਿਤ ਵਸੇਬਾ ਕਰ ਰਹੇ ਸਨ? ਅੱਜ 100 ਸਾਲ ਦਾ ਬਜ਼ੁਰਗ ਮਹਿੰਦਰ ਸਿੰਘ ਵੰਡ ਦੇ ਗਹਿਰੇ ਤੇ ਅੱਲੇ ਜ਼ਖਮਾਂ ਨੂੰ ਦੱਸਦਾ ਦੱਸਦਾ ਵਜ਼ਦ ਦੇ ਨਾਲ ਭਰ ਜਾਂਦਾ ਹੈ। ਮਾਸਟਰ ਮਹਿੰਦਰ ਸਿੰਘ ਤਹਿਸੀਲਦਾਰ ਦਾ ਪੁੱਤ ਸੀ। 47 ਦੀ ਵੰਡ ਵੇਲੇ ਘਰ ਵਿਚਲੀ ਬੰਦੂਕ ਨਾਲ ਉਹਨਾਂ ਲੋਕਾਂ ਦੀ ਹਿਫਾਜ਼ਤ ਕੀਤੀ ਜਿਹੜੇ ਲੋਕ ਫਿਰਕਾ ਪ੍ਰਸਤੀ ਦੇ ਸਤਾਏ ਹੋਏ ਸਨ, ਜਿਨ੍ਹਾਂ ਨੂੰ ਜਾਤ ਆਧਾਰਿਤ ਵੱਢ-ਫੱਟ ਕੀਤਾ ਜਾ ਰਿਹਾ ਸੀ।
ਮਹਿੰਦਰ ਸਿੰਘ ਇੱਕ ਅਜਿਹੀ ਗੱਲ ਦੱਸਦਿਆਂ ਬਿਲਕੁਲ ਹੀ ਗਮਗੀਨ ਮਾਹੌਲ ਵਿੱਚ ਚਲਾ ਜਾਂਦਾ ਹੈ ਕਿ ਖੂਹ ਵਿੱਚ ਡਿੱਗੇ 23 ਸਾਲਾ ਮੁਸਲਮਾਨ ਨੌਜਵਾਨ ਦੇ ਵੱਲੋਂ ਕਤਲੋ-ਗਾਰਤ ਤੋਂ ਡਰੇ ਹੋਇਆਂ ਖੂਹ ਦੇ ਵਿੱਚ ਡਿੱਗੇ ਪਿਆਂ ਜ਼ੋਰ-ਸ਼ੋਰ ਦੇ ਨਾਲ ਰੌਲਾ ਪਾਇਆ ਜਾ ਰਿਹਾ ਸੀ। ਉਹਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਮੈਂ ਉਹਨਾਂ ਲੋਕਾਂ ਹੱਥੋਂ ਨਹੀਂ ਮਰਨਾ ਚਾਹੁੰਦਾ ਜਿਹੜੇ ਲੋਕਾਂ ਦੇ ਨਾਲ ਕਿਸੇ ਵਕਤ ਭਾਈਚਾਰਕ ਸਾਂਝ ਰਹੀ ਹੋਵੇ, ਤੇ ਨਾਲ ਹੀ ਚੀਕ ਪੁਕਾਰ ਕੇ ਇਹ ਵੀ ਸ਼ਬਦ ਕਹੇ ਜਾ ਰਹੇ ਸਨ ਕਿ ਮੈਨੂੰ ਮਰਨ ਵਾਸਤੇ ਕੋਈ ਅਜਿਹੀ ਚੀਜ਼ ਦੇ ਦਿਓ ਜਿਸ ਨਾਲ ਮੈਂ ਖੁਦ ਹੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਵਾਂ।
ਆਬਾਦੀ ਦਾ ਵਟਾਂਦਰਾ ਜਿਹੜਾ ਹੋਇਆ, ਇਹ ਦੁਨੀਆ ਦੇ ਇਤਿਹਾਸ ਵਿੱਚ ਸ਼ਾਇਦ ਬਹੁਤ ਬੜੀ ਗੱਲ ਸੀਗੀ। ਫਿਰ ਇਤਿਹਾਸ ਇਹਨੂੰ ਕਦੇ ਵੀ ਮਾਫ ਨਹੀਂ ਕਰੂਗਾ ਕਿ ਇਹਨਾਂ ਨੇ ਜਿਹੜਾ ਆਬਾਦੀ ਦਾ ਤਬਾਦਲਾ ਮੰਨਿਆ, ਇਹ ਦੁਨੀਆ ਵਿੱਚ ਕਿਤੇ ਨਹੀਂ ਹੋਇਆ। ਔਰ ਇੰਨਾ ਹੀ ਬੜੰਗਾ, ਇੰਨਾ ਅੱਤਿਆਚਾਰ ਕਿਤੇ ਨਹੀਂ ਹੋਇਆ। ਮੈਨੂੰ ਦੱਸੋ, ਇੱਥੇ ਆਈਆਂ ਸੀ ਲਾਸ਼ਾਂ, ਕਿਸੇ ਦਾ ਸਿਰ ਵੱਢਿਆ ਵਾ ਕਿ ਸੌਰੀ, ਕਿਸੇ ਦਾ ਹੱਥ ਵੱਢਿਆ ਵਾ, ਕਿਸੇ ਦੀ ਲੱਤ ਵੱਢੀ ਵੀ। ਵੀ ਜੇ ਉਹਨਾਂ ਦੇ ਵੱਢੇ ਵੀ ਹੈਗੇ ਆ ਤਾਂ ਇਹਦਾ ਇਹ ਤਾਂ ਨਹੀਂ ਮਤਲਬ ਕਿ ਅਸੀਂ ਵੀ ਵੱਢੀਏ। ਹੋਇਆ ਇੱਦਾਂ ਹੀ, ਜੇ ਉਹਨਾਂ ਨੇ 5 ਮਾਰੇ, ਅਸੀਂ 10 ਮਾਰੇ, ਜੇ ਅਸੀਂ 10 ਮਾਰੇ ਆ, 20 ਮਾਰੇ ਆ। ਚਰਕੋਏ ਦਾ ਖੂਹ ਲਾਸ਼ਾਂ ਨਾਲ ਭਰ ਗਿਆ ਸੀਗਾ। ਇੱਕ ਬੰਦੇ ਨੇ ਸਾਡੇ ਨਾਲ ਸ਼ਿਕਾਰ ਖੇਡਦਾ ਹੁੰਦਾ ਸੀਗਾ, ਉਹਨੂੰ ਖੂਬ ਛਾਲ ਮਾਰੀ। ਉਹਦਾ ਨਾਂ ਸੀ ਨਿੱਕਾ ਨਾਈ, ਸ਼ਿਕਾਰ ਖੇਡਦੇ ਹੁੰਦੇ ਸੀ, ਮੈਂ 23 ਸਾਲ ਦਾ ਸੀਗਾ। ਉਹਨੂੰ ਖੂਬ ਛਾਲ ਮਾਰੀ। ਉਹ ਕਹਿੰਦਾ ਵੀ ਮੈਨੂੰ ਖੁਦਕਸ਼ੀ ਕਰਨੇ ਵਾਸਤੇ ਕੋਈ ਚੀਜ਼ ਨਹੀਂ ਲੱਭ ਰਹੀ ਖੂਹ ਚੋਂ, ਮੈਨੂੰ ਕਿਰਪਾ ਕਰਕੇ ਲਾਸ਼ਾਂ ਵੀ ਅੱਗੇ ਵੀ ਹੈਗੀਆਂ, ਤੜਫਦੀਆਂ ਆ, ਹਾਏ ਹਾਏ ਹੁੰਦੀ ਆ, ਵੀ ਮੈਨੂੰ ਬਾਹਰ ਕੱਢ ਕੇ ਮਾਰ ਦਿਓ, ਵੀ ਮੈਨੂੰ ਖੁਦਕਸ਼ੀ ਮੈਂ ਕਿੱਦਾਂ ਕਰਾਂ। ਫਿਰ ਮੰਨ ਗਏ, ਕਿਸੇ ਦੇ ਦਿਲ 'ਚ ਗੱਲ ਆ ਗਈ ਵੀ ਚਲੋ ਬਾਹਰ ਕੱਢ ਦਿੰਦੇ ਹਾਂ। ਉਹ ਫਿਰ ਜਾ ਇੱਕ, ਮੈਂ ਹੁਣ ਨਾਂ ਨਹੀਂ ਲੈਣਾ ਕਿਸੇ ਦਾ ਵੀ, ਨਾਂ ਵੀ ਮੈਨੂੰ ਯਾਦ ਆ, ਮੈਂ ਉਹਦੇ ਘਰ ਜਾ ਕੇ ਰੋਇਆ ਵੀ, ਮੈਂ ਸਿਆਪਾ ਵੀ ਕੀਤਾ ਉਸ ਆਦਮੀ ਦੇ। ਕਹਿੰਦਾ ਨਹੀਂ, ਬਾਹਰ ਨਹੀਂ ਕੱਢਣਾ। ਕਿਆ ਗੱਲ ਸੀਗੀ ਉਹਦੀ, ਕਿਆ ਮੰਗ ਸੀਗੀ? ਮੈਨੂੰ ਬਾਹਰ ਕੱਢ ਕੇ ਮਾਰ ਦਿਓ। ਖੂਹ ਵਿੱਚ ਲਾਸ਼ਾਂ ਤੜਫਦੀਆਂ, ਉਹ ਵੀ ਖੂਹ ਵਿੱਚ ਹੀ ਡਿੱਗਿਆ ਵਾ।
47 ਦੀ ਇਸ ਵੰਡ ਕਰਕੇ ਇੱਧਰਲੇ ਉੱਧਰ ਤੇ ਉੱਧਰ ਦਿਆਂ ਨੂੰ ਇੱਧਰ ਜਾਣ ਦਾ ਹੁਕਮਰਾਨਾਂ ਦੇ ਵੱਲੋਂ ਫੁਰਮਾਨ ਜਾਰੀ ਹੋ ਚੁੱਕਾ ਸੀ। ਬਲਾਚੌਰ ਦੇ ਬਸ਼ੌਲੀ ਪਿੰਡ ਦੇ ਲੋਕ ਜੋ ਕੁਝ ਦਿਨ ਪਹਿਲਾਂ ਜਾਤ ਪਾਤ ਦੇ ਝੇੜਿਆਂ ਤੋਂ ਉੱਪਰ ਉੱਠ ਕੇ ਇਕੱਠੇ ਹੱਸ-ਵਸ ਰਹੇ ਸੀ, ਪਰ ਅੱਜ ਜਦੋਂ ਕਾਲੀ ਵੰਡ ਤੋਂ ਘਬਰਾਇਆਂ ਵਿਚਾਲੇ ਤੇਲ ਵਾਲੇ ਕੋਹਲੂ ਉਤਾਰੇ ਜਾਣ ਦੀ ਗੱਲ ਚੱਲੀ ਤਾਂ ਪਿੰਡ ਵਿਚਲੇ ਕੁਝ ਲੋਕਾਂ ਦੇ ਵੱਲੋਂ ਆਪਣੇ ਹੀ ਲੋਕਾਂ ਨੂੰ ਕਤਲ ਕਰਨ ਦਾ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੱਤਾ ਗਿਆ।
ਉਹਨਾਂ ਨੇ ਜਾਣ ਲੱਗੇ ਨੇ ਕੋਹਲੂ ਪੱਟ ਲਏ, ਕੋਹਲੂ ਪੱਟ ਲਏ ਭਈ ਸਾਨੂੰ ਮਾਰ, ਅਸੀਂ ਕੱਲ੍ਹ ਨੂੰ ਚੱਲ ਜਾਣਾ। ਕੈਂਪ ਹੁੰਦਾ ਸੀ ਮੋਹਰੀ। ਫਿਰ ਕੋਹਲੂ ਪੱਟ ਲਏ। ਇੱਥੇ ਹੀ ਮੀਟਿੰਗ ਹੋਈ, ਫੈਸਲਾ ਇਹ ਹੋਇਆ ਵੀ ਅੱਜ ਇਹਨਾਂ ਨੂੰ ਝਟਕਾਉਣਾ। ਇਹਨਾਂ ਨੇ ਕੋਹਲੂ ਕਿਉਂ ਪੱਟੀ? ਗੱਲ ਤਾਂ ਛੋਟੀ ਜਿਹੀ, ਅਸੀਂ ਬੜੀਆਂ ਗਲਤੀਆਂ ਕਰਦੇ ਹਾਂ, ਪਰਮਾਤਮਾ ਤੋਂ ਫਿਰ ਵੀ ਇਹ ਆਸ ਰੱਖਦੇ ਹਾਂ ਵੀ ਸਾਨੂੰ ਮੁਆਫ ਕਰ ਦਊ। ਉਹਨਾਂ ਦਾ ਕਸੂਰ ਇਹ ਸੀਗੀ ਕਿ ਉਹਨਾਂ ਨੇ ਕੋਹਲੂ ਪੱਟ ਲਏ ਸੀਗੇ ਆਪਣੇ, ਉਹਨਾਂ ਦੇ ਸੀਗੇ, ਉਹ ਵਿੱਚੋਂ ਤੇਲ ਕੱਢਦੇ ਹੁੰਦੇ ਸੀ, ਘਾਣੀ ਤੇਲ ਘਾਣੀਆਂ ਕੱਢਦੇ ਹੁੰਦੇ ਸੀਗੇ। ਉਹਨਾਂ ਨੇ ਉਹ ਕੋਹਲੂ ਪੱਟ ਲਏ। ਇੱਥੇ ਮੀਟਿੰਗ 'ਚ ਇਹ ਹੋਈ ਫਿਰ ਰਾਤ ਨੂੰ ਝਟਕਾ ਦੇਣਾ।
ਜਦੋਂ ਪਾਪ ਤੇ ਜ਼ੁਲਮ ਸਾਰੀਆਂ ਹੱਦਾਂ ਟੱਪ ਜਾਵੇ ਤਾਂ ਫਿਰ ਲੋਕ ਧਰਮ ਦੇ ਪਹਿਰੇਦਾਰਾਂ ਕੋਲੋਂ ਪਿਆਰ ਦੀ ਖੁਸ਼ਬੋਈ ਲੋਚਦੇ ਨੇ। 47 ਦੀ ਕਾਲੀ ਵੰਡ ਦੇ ਕਤਲੋਗਾਰਤ ਵਿਚਾਲੇ ਬਲਾਚੌਰ ਦਾ ਨਾਮੀ ਸੰਤ ਬਖਤਾਵਰ ਸਿੰਘ ਵੀ ਆਪਸੀ ਭਾਈਚਾਰੇ ਦੇ ਇਸ ਜ਼ੁਲਮੀ ਵਰਤਾਰੇ ਨੂੰ ਸਮਝ ਨਾ ਸਕਿਆ, ਸਗੋਂ ਇਸ ਪਾਪ ਤੇ ਜ਼ੁਲਮ ਦੀ ਲੜਾਈ ਦਾ ਮੁੱਖ ਦੋਸ਼ੀ ਹੋ ਨਿਬੜਿਆ।
ਮੈਂ ਤੁਹਾਨੂੰ ਦੱਸਿਆ ਜੀ, ਸੰਤ ਬਖਤੌਰ ਸਿੰਘ ਦੇ ਫੋਲੋਅਰ, ਉਹਦੇ ਚੇਲੇ ਚੰਟੇ ਮਗਰ 100-200 ਬੰਦਾ ਲੱਗਾ। ਉਹ ਖੂਹ ਚਣਕੋਏ ਦਾ ਬਿਲਕੁਲ ਹੀ ਭਰ ਗਿਆ, ਲਾਸ਼ਾਂ ਦੇ ਨਾਲ ਭਰ ਗਿਆ। ਇੰਨੀਆਂ ਲਾਸ਼ਾਂ ਹੋਈਆਂ। ਸੰਤ ਇਸ ਗੱਲ 'ਚ ਆਪਣੀ ਵਡਿਆਈ ਸਮਝਦਾ ਸੀਗਾ ਕਿ ਮੈਂ ਇੰਨੇ ਅੱਜ ਮੁਸਲਮਾਨ ਮਾਰੇ ਆ।
ਉਹ ਬੰਦਾ ਬਹੁਤ ਆਲਮ ਫਾਜ਼ਲ ਸੀਗਾ, ਲੋਕੀ ਮੰਨਦੇ ਸੀਗੇ। ਪਰ ਹੁਣ ਤੁਸੀਂ ਲਾ ਲਓ ਅੰਦਾਜ਼ਾ, ਮੇਰੇ ਖਿਆਲ 'ਚ ਅੱਜ ਤੱਕ ਸਾਡੇ ਇਲਾਕੇ ਵਿੱਚ ਸੰਤ ਬਖਤਾਵਰ ਸਿੰਘ ਵਰਗਾ ਲੀਡਰ ਨਹੀਂ ਹੋਇਆ। ਪਹਿਲੀ ਗੱਲ ਤਾਂ ਇਹ ਆ ਵੀ ਪਰਸਨੈਲਿਟੀ ਬੜੀ ਸੀ, ਪਰਸਨੈਲਿਟੀ ਬੜਾ ਕਾਊਂਟ ਕਰਦੀ ਹੈ। 6 ਫੁੱਟ ਉੱਚਾ, ਇੱਦਾਂ ਦੇ ਡੋਲੇ, ਇੱਦਾਂ ਦਾ ਬਹੁਤ ਜ਼ਿਆਦਾ। ਹੁਣ ਜਦ ਆਉਂਦਾ ਆ, ਲੋਕੀ ਪੈਰੀਂ ਹੱਥ ਲਾਉਂਦੇ ਸੀ, ਜਿਹੜੇ ਗਾਲਾਂ ਕੱਢਦੇ ਸੀ ਉਹ ਵੀ ਉਹਦੇ ਪੈਰੀਂ ਹੱਥ ਲਾਉਂਦੇ ਸੀਗੇ। ਉਹਨੇ ਸਾਡੇ ਇਲਾਕੇ 'ਚ ਬਹੁਤ ਬੰਦੇ ਬਣਵਾਏ।
ਕਾਲੀ ਵੰਡ ਦਾ ਸੰਤਾਪ ਹੰਢਾਉਣ ਵਾਲੇ ਲੋਕ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਰੂਪ ਦੇ ਵਿੱਚ ਵੰਡ ਦਿੱਤੇ ਗਏ। ਅਜਿਹੀ ਕਹਾਣੀ ਹੈ ਸਰਹੱਦ ਦੇ ਐਨ ਕੰਢੇ ਵਸੇ ਪਿੰਡ ਪ੍ਰਾਚਾ ਦੇ ਬੇਅੰਤ ਸਿੰਘ ਦੀ, ਜਿਹਦੀ ਉਮਰ ਵੰਡ ਵੇਲੇ ਤਕਰੀਬਨ 1.5 ਸਾਲ ਸੀ ਤੇ ਵੱਡੀ ਭੈਣ ਦੀ ਉਮਰ 3 ਸਾਲ ਦੇ ਕਰੀਬ ਸੀ। ਇਹਨਾਂ ਨੂੰ ਦੇਖ ਕੇ ਇਉਂ ਲੱਗਦਾ ਹੈ ਕਿ ਜਿਵੇਂ ਦੁੱਖਾਂ ਦਾ ਸਾਰਾ ਪਹਾੜ ਇਹਨਾਂ ਦੇ ਸਿਰ ਦੇ ਉੱਪਰ ਆਣ ਟੁੱਟਾ ਹੋਵੇ।
ਉਹ ਘੁਮਿਆਰ ਸਨ, ਮੁਸਲਮਾਨ ਘੁਮਿਆਰ ਸਨ। ਉਦੋਂ ਮੁਸਲਮਾਨ ਸਾਰੇ ਚੱਲ ਗਏ ਜਦੋਂ ਇਹ ਵਿਆਹ ਹੋਇਆ, ਬਾਅਦ ਦੇ ਵਿੱਚ ਹੋਇਆ, ਜਦੋਂ 47 48 ਦੇ ਵਿੱਚ ਹੋਇਆ, 47 'ਚ ਇਹ ਕੰਮ ਹੋਇਆ ਤੇ ਬਾਅਦ ਦੇ ਵਿੱਚ ਵਿਆਹ ਹੋਇਆ। ਤੇ ਬਾਅਦ ਦੇ ਵਿੱਚ ਅਸੀਂ 2-3 ਸਾਲਾਂ ਦੇ ਵਿੱਚ ਅਸੀਂ ਭੈਣ ਭਰਾ ਇੱਥੇ ਪੈਦਾ ਹੋਏ ਹਾਂ ਤੇ 3 ਕੁ ਸਾਲਾਂ ਦੇ ਮਗਰੋਂ ਫਿਰ ਸਾਨੂੰ ਮਿਲਟਰੀ ਪਈ ਆ ਤੇ ਸਾਨੂੰ ਵੀ ਲੈ ਗਈ ਆ ਤੇ ਸਾਡੀ ਮਾਤਾ ਨੂੰ ਵੀ ਲੈ ਗਈ ਆ ਕੈਂਪ ਦੇ ਵਿੱਚ ਅੰਮ੍ਰਿਤਸਰ। ਉਹਨਾਂ ਆਖਿਆ ਵੀ ਅਸੀਂ ਇਹ ਜਿਹੜੇ ਉੱਧਰ ਦੇ ਪਾਕਿਸਤਾਨ ਦੇ ਹਾਂ ਉੱਧਰ ਖਾਣੇ ਨੇ ਸਾਡੀ। ਫਿਰ ਸਾਡਾ ਪਿਤਾ ਜਿਹੜਾ ਸੀ ਆਪਣੀ ਭੈਣ ਨੂੰ ਮਿਲਣ ਗਿਆ ਸੀ, ਉਹਨੂੰ ਪਤਾ ਲੱਗਾ, ਉਹ ਆਇਆ, ਉਹਨੇ ਆਣ ਕੇ ਇੱਥੋਂ ਬੰਦੇ ਚਾਰ ਖੜ ਕੇ ਤੇ ਸਾਨੂੰ ਕੈਂਪ ਦੇ ਵਿੱਚੋਂ ਭੈਣ ਭਰਾ ਨੂੰ ਜਾ ਕੇ ਲਿਆਂਦਾ। ਮੈਂ 1.5 ਸਾਲ ਦਾ, ਭੈਣ ਮੇਰੀ 3 ਸਾਲਾਂ ਦੀ ਸੀ ਉਦੋਂ। ਤੇ ਕੈਂਪ ਦੇ ਵਿੱਚੋਂ ਫਿਰ ਸਾਨੂੰ ਉਹਨਾਂ ਆਖਿਆ ਆਪਣੇ ਬੱਚੇ ਪਛਾਣ ਕੇ ਲੈ ਜਾਓ ਪਿਓ ਸਾਡੇ ਨੂੰ। ਤੇ ਉਹ ਆਂਦੇ ਸੀ ਵੀ ਦਿੰਦੀ ਕਿੱਥੇ ਸੀ, ਆਂਦੀ ਵੀ ਮੈਂ ਨਾਲ ਹੀ ਖੜਨੇ ਨੇ। ਆਹੋ, ਤੇ ਪਿਓ ਮੇਰਾ ਆਂਦਾ ਵੀ ਨਹੀਂ ਦੇ ਦਿਓ ਸਾਨੂੰ, ਫਿਰ ਮਿਲਟਰੀ ਵਾਲੇ ਆਖਣਗੇ ਲੈ ਜਾਓ। ਫਿਰ ਸਾਨੂੰ ਫਿਰ ਉਹਨਾਂ ਪਰਾਚੇ ਲਿਆਂਦਾ, ਸਾਡੇ ਪਿਓ ਨੇ ਤੇ ਸਾਡੀ ਦਾਦੀ ਨੇ ਸਾਨੂੰ ਪਾਲਿਆ। 4 ਸਾਲ ਦਾ ਮੈਂ ਜਦੋਂ ਮੈਂ ਪਿਓ ਪੂਰਾ ਹੋ ਗਿਆ, ਮਰ ਗਿਆ, ਤੇ ਬਾਅਦ ਦੇ ਵਿੱਚ ਦਾਦੀ ਮੇਰੀ ਨੇ ਸਾਨੂੰ ਪਾਲਿਆ ਭੈਣ ਭਰਾਵਾਂ ਨੂੰ। ਹਾਂਜੀ, ਤੇ ਬਹੁਤ ਜ਼ਿਆਦਾ ਮੁਸ਼ਕਲ ਸੀ ਜੀ, ਬੜੇ ਅਸੀਂ ਤਰਲਿਆਂ ਨਾਲ ਪਲੇ ਹਾਂ ਬਹੁਤ ਜ਼ਿਆਦਾ। ਉਦੋਂ ਗਰੀਬੀ ਬੜੀ ਹੁੰਦੀ ਸੀ, ਤੁਹਾਨੂੰ ਪਤਾ ਹੀ ਆ। ਹਾਂਜੀ, ਬਹੁਤ ਤਰਲਿਆਂ ਨਾਲ ਪਲੇ।
ਕਾਲੀ ਵੰਡ ਦੀ ਕਤਲੋ ਗਾਰਦ ਤੋਂ ਬਾਅਦ ਬਹੁਤ ਸਾਰੀਆਂ ਆਸਾਂ ਤੇ ਉਮੀਦਾਂ ਢਹਿ ਢੇਰੀ ਸਨ। ਕਿਸੇ ਵਿਛੜੇ ਨੂੰ ਇਹ ਵੀ ਤਗਾਜ਼ਾ ਨਹੀਂ ਸੀ ਕਿ ਆਪਣੇ ਜਿਉਂਦੇ ਨੇ ਜਾਂ ਫਿਰ ਵੱਢ ਟੁੱਕ ਦਾ ਸ਼ਿਕਾਰ ਹੋ ਚੁੱਕੇ ਨੇ।
ਸਰਹੱਦੋਂ ਪਾਰਲੇ ਪਾਸੇ ਜਾ ਵਸੀ ਮਾਂ ਦੀਆਂ ਧੀਆਂ ਨੇ ਮਾਂ ਦੇ ਗਹਿਰੇ ਦੁੱਖ ਨੂੰ ਅੰਤ ਭਾਪ ਹੀ ਲਿਆ। ਮਾਂ ਦੇ ਢਿੱਡੋਂ ਜਾਇਆਂ ਦਾ ਵਿਛੋੜਾ ਆਖਰ ਕੌਣ ਸਹਿ ਸਕਦਾ ਏ? ਔਲਾਦ ਦੀ ਪ੍ਰਾਪਤੀ ਲਈ ਮਾਪੇ ਤਾਂ ਖੂਹੀਂ ਜਾਲ ਪਾਉਂਦੇ ਨੇ, ਹਵਨ, ਜੱਗ ਆਦਿ ਪਤਾ ਨਹੀਂ ਕੀ ਕੁਝ ਕਰਦੇ ਤੇ ਦੁੱਖ ਸਹਾਰਦੇ ਨੇ।
ਕੋਈ ਪਤਾ ਨਹੀਂ ਲੱਗਦਾ। ਫਿਰ ਭਕਾਨੇ 12 ਸਾਲ ਉਡਾਉਂਦੀਆਂ ਰਹੀਆਂ, ਰੁੱਕੇ ਬੰਨ੍ਹ ਬੰਨ੍ਹ ਕੇ ਵੀ ਚਲੋ ਕੋਈ ਨਾ ਕੋਈ ਉਹਨਾਂ ਦੇ ਪਿੰਡ ਜਾ ਕੇ ਡਿੱਗੇਗਾ ਨਾ। ਤੇ ਲਾਗੇ ਲੂਗੇ ਡਿੱਗਦੇ ਰਹੇ ਨੇ, ਕਈ ਸਾਡੇ ਪਿੰਡ ਨਹੀਂ, ਕੋਈ ਲਾਗੇ ਲਾਗੇ ਡਿੱਗਦੇ ਰਹੇ ਨੇ ਪਿੰਡਾਂ 'ਚ। ਲੋਕ ਸਾਨੂੰ ਦੱਸਦੇ ਰਹੇ ਨੇ ਵੀ ਇਸ ਤਰ੍ਹਾਂ ਭਕਾਨੇ ਸਾਡੇ ਨਿਆਣਿਆਂ ਨੇ ਫੜ ਕੇ ਆਂਦੇ, ਰੁੱਕਾ ਪਾੜ ਕੇ ਸੁੱਟ ਆਏ, ਉਰਦੂ 'ਚ ਲਿਖਿਆ ਸੀ, ਉਰਦੂ 'ਚ ਲਿਖਿਆ ਹੁੰਦਾ ਸੀ। ਇਸ ਤਰ੍ਹਾਂ ਕੰਮ ਚੱਲਦਾ ਰਿਹਾ 12 ਸਾਲ। ਉਹ ਵੀ ਬੜਾ ਤਰਸੇ ਰਹੇ, ਅਸੀਂ ਬੜਾ ਤਰਸੇ ਰਹੇ। ਉਹਨਾਂ ਨੂੰ ਪਤਾ ਹੀ ਨਹੀਂ ਵੀ ਇੱਥੇ ਹੈਗਾ ਕਿ ਨਹੀਂ, ਨਾ ਸਾਨੂੰ ਪਤਾ ਹੀ ਕੋਈ ਹੈਗਾ ਕਿ ਨਹੀਂ।
ਗੱਲ ਮਾਂ ਤੋਂ ਬਾਅਦ ਹੁਣ ਧੀਆਂ ਦੇ ਸਿਰ ਦੇ ਉੱਪਰ ਆਣ ਪਈ। ਵਿਛੋੜੇ ਗਏ ਭੈਣ ਤੇ ਭਰਾ ਦਾ ਨਾਂ ਮਾਂ ਦੇ ਕੋਲੋਂ ਪੁੱਛਣਾ ਤੇ ਔਂਸੀਆਂ ਪਾ ਪਾ ਕੇ ਭੈਣਾਂ ਨੇ ਵਿਛੜੀ ਭੈਣ ਤੇ ਆਪਣੇ ਭਰਾ ਨੂੰ ਯਾਦ ਕਰਨਾ। ਦਿਨ ਰਾਤ ਵਿਛੋੜੇ ਦੀ ਤਾਂਘ ਤੇ ਗੁਬਾਰੇ ਤੇ ਚਿੱਠੀਆਂ ਬੰਨ੍ਹ ਕੇ ਆਪਣੀ ਮਾਂ ਦੇ ਜੱਦੀ ਪਿੰਡ ਵਿਛੜੇ ਭੈਣ ਭਰਾਵਾਂ ਦੇ ਵੱਲ ਇਹਨਾਂ ਪਾਕਿਸਤਾਨ ਬੈਠੀਆਂ ਭੈਣਾਂ ਨੇ ਭੇਜਣੀਆਂ।
ਭੈਣ ਸਾਡੀ ਦੇ ਬੱਚੇ ਦਾ ਵਿਆਹ ਸੀ ਤੇ ਮਾਂ ਆਪਣੀ ਨੂੰ ਪੁੱਛ ਰਹੇ ਨੇ ਵੀ ਮਾਤਾ ਤੇਰਾ ਪਿੰਡ, ਤੂੰ ਆਪਣਾ ਪਿੰਡ ਦੱਸ ਤੇ ਆਪਣਾ ਕੋਈ ਉੱਥੋਂ ਦਾ ਬੰਦਾ ਦੱਸ ਜਿਹਨੂੰ ਤੂੰ ਜਾਣਦੀ ਹੈ, ਤੈਨੂੰ ਅਸਗਰ ਤੇਰਾ ਤੇ ਪਤਾ ਤਾਂ ਤੈਨੂੰ ਹੈ ਨਾ ਵੀ ਮੇਰਾ ਪਿੰਡ ਕਿਹੜਾ। ਉਹਨੇ ਦੱਸਿਆ ਮੇਰਾ ਪਿੰਡ ਇਸ ਤਰ੍ਹਾਂ ਪਰਾਚਾ ਤੇ ਇਸ ਤਰ੍ਹਾਂ ਇਸ ਤਰ੍ਹਾਂ ਸਰਦਾਰਾਂ ਦੇ ਘਰ ਮੈਂ ਬੱਚੇ ਦੋ ਛੱਡ ਕੇ ਆਈ ਹਾਂ, ਲੰਬੜਦਾਰ ਨੇ ਉਹ ਪਿੰਡ ਦੇ, ਤੇ ਉਹ ਹੈਗੇ ਨੇ ਕਿ ਮਰ ਗਏ ਨੇ। ਉਹ ਇਹ ਭਰਮ ਦੇ ਉਹਨਾਂ ਨੂੰ ਕੋਈ ਪਤਾ ਨਹੀਂ ਵੀ ਹੈਗੇ ਨੇ ਕਿ ਮਰ ਗਏ ਨੇ। ਤਰਸਦੇ ਰਹੇ ਨੇ, ਮਾਂ ਸਾਡੀ ਵੀ ਤਰਸਦੀ ਰਹੀ ਆ। ਮੁੜ ਕੇ ਭੈਣਾਂ ਸਾਡੀਆਂ 12 ਸਾਲ ਭਕਾਨੇ ਬੰਨ੍ਹ ਬੰਨ੍ਹ ਕੇ ਗੈਂਸੀ ਉਡਾਉਂਦੀਆਂ ਰਹੀਆਂ, ਨਾਲ ਰੁੱਕੇ ਬੰਨ੍ਹ ਕੇ ਸਾਡੇ ਪਿੰਡ ਦਾ ਨਾਂ ਲਿਖ ਕੇ ਸਾਡਾ ਉੱਤੇ ਮਾਂ ਨੂੰ ਪੁੱਛਿਆ ਵੀ ਸਾਡੇ ਵੀਰ ਦਾ ਨਾਂ ਕੀ ਆ, ਮੇਰਾ ਨਾਂ ਲਿਖ ਕੇ ਉੱਤੇ। ਫਿਰ ਮਿਲਟਰੀ ਲੰਘਣ ਨਹੀਂ ਦਿੰਦੀ, ਭਕਾਨੇ ਉਡਾਉਣ ਆਉਂਦੀਆਂ ਆਉਂਦੀਆਂ ਸੀ, ਗੋਲੀ ਮਾਰ ਦੋ, ਅਸੀਂ ਮਿਲਟਰੀ, ਅਸੀਂ ਭਕਾਨੇ ਉਡਾਉਣੇ ਹੀ ਉਡਾਉਣੇ ਆ। 12 ਸਾਲ ਭਕਾਨੇ ਉਡਾਉਂਦੀਆਂ ਰਹੀਆਂ। ਮੁੜ ਕੇ ਸਰਦਾਰ ਜੀ ਇਹ ਉੱਥੇ ਇੱਥੋਂ ਦਾ ਸਾਡਾ ਮੱਖਣ ਸਿੰਘ ਸੀ, ਮਾਤਾ ਸਾਡੀ ਆਂਹਦੀ ਮੈਂ ਮੱਖਣ ਸਿੰਘ ਪਰਾਚੇ ਵਾਲੇ ਨੂੰ ਜਾਣਦੀ ਹਾਂ, ਤੇ ਸੂਬੇਦਾਰਾਂ ਦਾ ਉਹ ਤੇ ਫੌਜੀ ਆ। ਤੇ ਉਹਨਾਂ ਆਖਿਆ ਵੀ ਉਹਨਾਂ ਕੀਤਾ ਵੀ ਉੱਧਰੋਂ ਕੋਈ ਦਿਹਾੜਾ ਸੀ ਤੇ ਉਹਦਾ ਮੱਖਣ ਸਿੰਘ ਦਾ ਭਰਾ ਨਨਕਾਣਾ ਸਾਹਿਬ ਆਇਆ ਸੀ। ਨਨਕਾਣਾ ਸਾਹਿਬ ਆਏ ਹਨ, ਅਫਸਰ ਇਕੱਠੇ ਹੋਏ ਹਨ ਤੇ ਉਹਨਾਂ ਪੁੱਛਿਆ ਵੀ ਕੋਈ ਮਾਤਾ ਮੇਰੀ ਆਈ ਜੀ ਸਾਡੇ ਆਏ ਵੀ ਕੋਈ ਆਪਣਾ ਗੁਰਦਾਸਪੁਰ ਜ਼ਿਲ੍ਹੇ ਦਾ ਕੋਈ ਅਫਸਰ ਆਇਆ ਇੱਥੇ? ਉਹਨਾਂ ਆਖਿਆ ਵੀ ਮੇਰਾ ਗੁਰਦਾਸਪੁਰ ਜ਼ਿਲ੍ਹਾ ਵਾ, ਸਾਡੇ ਪਿੰਡ ਦਾ ਹੀ ਅਫਸਰ ਉਹ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਵਿਛੋੜੇ ਦਾ ਦੁੱਖ ਬਹੁਤ ਡੂੰਘਾ ਤੇ ਗੁੱਝਾ ਹੁੰਦਾ ਹੈ। ਜਿਹੜੇ ਲੋਕਾਂ ਨੇ ਇਸ ਵਿਛੋੜੇ ਨੂੰ ਆਪਣੇ ਤਨ ਦੇ ਉੱਪਰ ਸੰਹਾਰਿਆ ਹੈ, ਕੇਵਲ ਉਹੀ ਲੋਕ ਮਹਿਸੂਸ ਕਰਕੇ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦਾ ਵਿਖਿਆਨ ਕਰ ਸਕਦੇ ਨੇ। ਜੇ ਗੱਲ ਕਰੀਏ ਤਾਂ 1947 ਦੇ ਵਿੱਚ ਬਹੁਤ ਸਾਰੇ ਅਜਿਹੇ ਪਰਿਵਾਰ ਤੇ ਅਜਿਹੇ ਭਾਈਚਾਰੇ ਜਿਹੜੇ ਆਪਣੇ ਪਰਿਵਾਰਾਂ ਦੇ ਵਿੱਚ, ਭਾਈਚਾਰਿਆਂ ਦੇ ਵਿੱਚ ਰੰਗੀ ਤੇ ਖੁਸ਼ੀ ਪਰਿਵਾਰਾਂ ਨੂੰ, ਭਾਈਚਾਰਿਆਂ ਨੂੰ ਨਖੇੜ ਦਿੱਤਾ ਜਾਂਦਾ ਹੈ, ਕਤਲੇਆਮ ਹੁੰਦੀ ਹੈ। ਜੋ ਕੁਝ ਸਮੇਂ ਦੇ ਦਰਮਿਆਨ ਇੱਕ ਅਜਿਹੀ ਸ਼ਖਸੀਅਤ ਦਾ ਜ਼ਿਕਰ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋ ਰਿਹਾ ਹਾਂ, ਜਿਨ੍ਹਾਂ ਦਾ ਉਸ ਸਮੇਂ ਦੇ ਦਰਮਿਆਨ ਜਨਮ ਹੁੰਦਾ ਹੈ, ਉਮਰ ਤਕਰੀਬਨ 1.5 ਸਾਲ ਦੇ ਕਰੀਬ ਹੈ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਹਿੰਮਤ ਤੇ ਸੱਚੀ ਮੁਹੱਬਤ ਮਿੱਥੇ ਟੀਚੇ ਵੱਲ ਲੈ ਹੀ ਜਾਂਦੀ ਹੈ। ਫੌਜ ਦੇ ਕਰੜੇ ਪ੍ਰਬੰਧਾਂ ਵਿੱਚ ਭੈਣਾਂ ਵੱਲੋਂ ਲਗਾਤਾਰ 12 ਸਾਲ ਆਪਣੇ ਵਿਛੜੇ ਭੈਣ ਤੇ ਭਰਾ ਨੂੰ ਅਜਿਹੀਆਂ ਚਿੱਠੀਆਂ ਪਾਈਆਂ ਗਈਆਂ ਕਿ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪ੍ਰਕਾਸ਼ ਭੂਮੀ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਪਰ ਵਿਛੜਿਆਂ ਦੇ ਮੇਲ ਹੋ ਗਏ। ਕਰਨ ਵਾਸਤੇ ਮੇਰੇ ਨਾਲ ਬਾਪੂ ਬੇਅੰਤ ਸਿੰਘ ਹਾਜ਼ਰ ਹੈ। ਬਾਪੂ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ। ਬਾਪੂ ਜੀ, 47 ਦੀ ਵੰਡ ਵੇਲੇ ਤੁਹਾਡੇ ਨਾਲ ਅਜਿਹਾ ਦੁਖਾਂਤ ਵਾਪਰਦਾ ਕੀ ਹੈ?
ਤੇ 32 ਸਾਲੀ ਮਹਾਰਾਜ ਨਨਕਾਣਾ ਸਾਹਿਬ ਜਾ ਕੇ ਗੁਰੂ ਨਾਨਕ ਸਾਹਿਬ ਨੇ ਮੇਲ ਕਰਾਏ ਸਾਡੇ। ਸਮਝੌਤਾ ਹੋਇਆ ਬਾਅਦ ਦੇ ਵਿੱਚ ਤੇ ਪਹਿਲੋਂ ਵੱਢ ਟੁੱਕ ਸ਼ੁਰੂ ਹੋਈ ਆ ਤੇ ਉਦੋਂ ਹਾਂ, ਤੇ ਹਾਂ, ਮਾਂ ਦੇ ਨਾਲ ਨਹੀਂ, ਉਹ ਤੇ ਤਰਸੇ ਦੀ ਮਰ ਗਈ, ਅਸੀਂ ਵੀ ਤਰਸੇ ਦੇ ਮਰ ਗਏ, ਨਹੀਂ ਮਿਲਾਪ ਹੋਇਆ।
ਕਦੋਂ 47 ਚ ਹੁੰਦੀ ਹੈ? ਕਾਲੀ ਵੰਡ ਦੇ 72 ਸਾਲ ਬੀਤਣ ਤੋਂ ਬਾਅਦ ਇਹਨਾਂ ਲੋਕਾਂ ਦਾ ਵੀ ਦਰਦ ਕੁਝ ਨਿਵੇਕਲੇ ਤਰੀਕੇ ਦਾ ਜਾਪਦਾ ਹੈ, ਕਿਉਂਕਿ ਜਦੋਂ ਇਹ ਆਪਣੀ ਜ਼ੁਬਾਨ ਦੇ ਰਾਹੀਂ ਵਜ਼ਨਦਾਰ ਸ਼ਬਦਾਂ ਦੇ ਰਾਹੀਂ ਵਿਖਿਆਨ ਕਰਦੇ ਨੇ ਕਿ ਅਸੀਂ ਕਾਲੀ ਵੰਡ ਦੇ ਸੰਤਾਪ ਨੂੰ ਆਪਣੇ ਹੱਡਾਂ ਦੇ ਉੱਪਰ ਹੰਢਾ ਚੁੱਕੇ ਹਾਂ। ਸਾਡੇ ਬਜ਼ੁਰਗਾਂ ਨੇ ਉਸ ਕਾਲੇ ਦੌਰ ਨੂੰ ਆਪਣੀਆਂ ਅੱਖਾਂ ਦੇ ਨਾਲ ਤੱਕਿਆ ਹੀ ਨਹੀਂ, ਸਗੋਂ ਪਿੰਡੇ ਤੇ ਹੰਢਾ ਕੇ ਸਾਡੇ ਨਾਲ ਜ਼ਿਕਰ ਵੀ ਸਾਂਝਾ ਕੀਤਾ ਹੈ। ਇਹ ਦੱਸਦੇ ਨੇ ਕਿ ਕੁਝ ਕਾਰਨਾਂ ਦੇ ਕਰਕੇ ਸਾਨੂੰ ਇਸ ਇਲਾਕੇ ਦੇ ਵਿੱਚ, ਭਾਵ ਕਿ ਭਾਰਤ ਵਾਲੇ ਪਾਸੇ ਪੰਜਾਬ ਦੇ ਵਿੱਚ ਵਸੇਬਾ ਕਰਨਾ ਪੈ ਰਿਹਾ ਹੈ ਤੇ ਖਾਲੜੇ ਤੋਂ ਦੂਜੇ ਪਾਸੇ ਨੂੰ ਜਿੱਥੇ ਪਾਕ ਵਸਿਆ ਹੋਇਆ ਹੈ, ਜਿੱਥੇ ਸਾਡੀ ਵਿਛੋੜੀ ਗਈ ਪਾਵਨ ਧਰਤੀ ਹੈ, ਉਸੇ ਹੀ ਧਰਤੀ ਵਾਲੇ ਪਾਸੇ ਸਾਡੀਆਂ ਵਾਹੀ ਯੋਗ ਜ਼ਮੀਨਾਂ ਨੇ।
ਪਰ ਸਾਨੂੰ ਖੇਤੀ ਕਰਨ ਵਾਸਤੇ ਫੌਜ ਦੇ ਦੁਆਰਾ ਲਗਾਈ ਹੋਈ ਕੰਡਿਆਲੀ ਤਾਰ ਨੂੰ ਪਾਰ ਕਰਕੇ ਦੂਜੇ ਪਾਸੇ ਜਾਣਾ ਪੈਂਦਾ ਹੈ। ਜਦੋਂ ਸਾਡੇ ਸੰਗ ਖੇਤੀ ਕਰਦਿਆਂ ਹੋਇਆਂ ਪਾਕ ਵਾਲੇ ਪਾਸੇ ਤੋਂ ਉਹ ਪੰਜਾਬੀ ਭਾਈਚਾਰੇ ਦੇ ਲੋਕ ਸਾਨੂੰ ਬੁਲਾਉਣ ਦਾ ਯਤਨ ਕਰਦੇ ਨੇ ਤੇ ਸਖਤ ਪਹਿਰੇ ਦੇ ਹੇਠ ਅਸੀਂ ਉਹਨਾਂ ਦੀ ਕਿਸੇ ਗੱਲ ਦਾ ਜਵਾਬ ਦੇ ਨਹੀਂ ਪਾਉਂਦੇ, ਤੇ ਪਰ ਉਹ ਸਾਨੂੰ ਮਜ਼ਾਕ ਦੇ ਵਿੱਚ ਕਹਿ ਦਿੰਦੇ ਨੇ ਕਿ ਤੁਸੀਂ ਸਾਡੀ ਗੱਲ ਦਾ ਜਵਾਬ ਦੇਣ ਤੋਂ ਇਸ ਕਰਕੇ ਡਰਦੇ ਹੋ ਕਿ ਤੁਹਾਡੇ ਉੱਪਰ ਫੌਜ ਦਾ ਸਖਤ ਪਹਿਰਾ ਹੈ। ਪਰ ਕਹਿੰਦੇ ਕਈ ਵਾਰ ਅਸੀਂ ਬੇਵੱਸ ਹੋਏ ਵੀ ਉਹਨਾਂ ਦੀ ਗੱਲ ਦਾ ਜਵਾਬ ਦਿੰਦੇ ਹਾਂ। ਕਹਿਣ ਤੋਂ ਭਾਵ ਕਿ ਇਹਨਾਂ ਲੋਕਾਂ ਦਾ ਦਰਦ ਇਹ ਹੈ ਕਿ ਅਸੀਂ ਅੱਜ ਵੀ ਉਹਨਾਂ ਲੋਕਾਂ ਦੇ ਨਾਲ ਕਿਸੇ ਤਰੀਕੇ ਦੀ ਕੋਈ ਗੱਲਬਾਤ ਸਾਂਝੀ ਨਹੀਂ ਕਰ ਸਕਦੇ ਜਿਨ੍ਹਾਂ ਦੇ ਨਾਲ ਬਚਪਨ ਦੇ ਉਹ ਦਿਨ ਗੁਜ਼ਾਰੇ ਨੇ।
47 ਦੀ ਕਾਲੀ ਵੰਡ ਨੇ ਇੱਕ ਗਹਿਰਾ ਦੁੱਖ ਇਹਨਾਂ ਬਸ਼ਿੰਦਿਆਂ ਨੂੰ ਵੀ ਦਿੱਤਾ ਹੈ, ਜਿਨ੍ਹਾਂ ਦੇ ਰੈਣ ਬਸੇਰੇ ਭਾਰਤ ਵਾਲੇ ਪੰਜਾਬ ਤੇ ਵਾਹੀ ਯੋਗ ਜ਼ਮੀਨਾਂ ਪਾਕ ਵਾਲੇ ਪੰਜਾਬ ਵਿੱਚ ਰਹਿ ਗਈਆਂ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜ਼ਮੀਨ ਤਾਂ ਜ਼ਿਮੀਂਦਾਰ ਦੀ ਮਾਂ ਹੁੰਦੀ ਹੈ। ਸੱਚਮੁੱਚ ਇਹਨਾਂ ਦੇ ਕੋਲ ਵੀ ਜ਼ਮੀਨ ਤੋਂ ਬਿਨਾਂ ਪਰਿਵਾਰ ਦੇ ਗੁਜ਼ਾਰੇ ਦਾ ਹੋਰ ਕੋਈ ਸਾਧਨ ਹੀ ਨਹੀਂ ਰਿਹਾ। ਸਰਹੱਦ ਦੇ ਖਾਲੜਾ ਦਾ ਵੱਡਾ ਕਿਸਾਨੀ ਤਬਕਾ, ਜਿਨ੍ਹਾਂ ਨੂੰ ਸਰਕਾਰ ਵੱਲੋਂ ਕੁਝ ਕੁ ਵਿੱਘੇ ਜ਼ਮੀਨ ਅਲਾਟ ਤਾਂ ਕੀਤੀ ਗਈ, ਪਰ ਇਹਨਾਂ ਨੂੰ ਵਾਹੀ ਕਰਨ ਲਈ ਭਾਰਤ ਸਰਕਾਰ ਵੱਲੋਂ ਲਗਾਈ ਕੰਡਿਆਲੀ ਤਾਰ ਪਾਰ ਕਰਕੇ ਫੌਜ ਦੇ ਕਰੜੇ ਪ੍ਰਬੰਧਾਂ ਹੇਠ ਦੂਜੇ ਪਾਸੇ ਜਾਣਾ ਪੈਂਦਾ ਹੈ।
ਨਾਲ ਕਰਦੇ ਆ ਖੇਤੀ ਵੀ, ਮਤਲਬ ਟਰੈਕਟਰ ਚੱਲਦੇ ਉਧਰ ਉਧਰ ਹੀ ਦੋਵਾਂ ਪਾਸਿਆਂ ਤੋਂ ਵੀ ਐਵੇਂ ਥੋੜ੍ਹੀ ਥੋੜ੍ਹੀ ਵਿੱਥ ਹੀ, ਪਰ ਇਹੋ ਹੀ ਆ ਵੀ ਜਿਹੜੇ ਵੀ ਇੱਕ ਦੂਜੇ ਨਾਲ ਗੱਲ ਨਹੀਂ ਕਰ ਸਕਦੇ, ਇਹੋ ਚੱਕਰ ਆ। ਜੇ ਕੋਈ ਬਹੁਤਾ ਹੀ ਬੰਦਾ ਜ਼ਬਰਦਸਤੀ ਗੱਲ ਕਰ ਲੇ ਤੇ ਕਰ ਲੇ, ਕਈ ਵਾਰ ਅਸੀਂ ਕਰ ਵੀ ਲਈਦੀ ਆ ਗੱਲ, ਐਡੀ ਵੀ ਨਹੀਂ ਹੈਗੀ ਵੀ ਹਲੋਂ ਡਰ ਕੇ ਰਹਿਣਾ। ਕਈ ਵਾਰ ਸਾਨੂੰ ਪੁੱਛਦੇ ਵੀ ਤੁਸੀਂ ਡਰਦੇ ਜੋ ਇਹਨਾਂ ਤੋਂ, ਮੈਂ ਅਸੀਂ ਕਿਸੇ ਤੋਂ ਨਹੀਂ ਡਰਦੇ, ਸਿੱਧੀ ਗੱਲ ਆ।
ਕੌਣ ਪੁੱਛਦੇ?
ਜਿਸ ਤਰ੍ਹਾਂ ਵੀ ਮੁਸਲਮਾਨ ਸਾਨੂੰ ਪੁੱਛਦੇ ਆ ਨਾ ਵੀ ਤੁਸੀਂ ਯਾਰ ਸਰਦਾਰ ਜੀ ਤੁਸੀਂ ਕੂੰਦੇ ਨਹੀਂ, ਮੈਂ ਕੂੰਦੇ ਕਿਉਂ ਨਹੀਂ ਕਿਸੇ, ਅਸੀਂ ਤੁਹਾਡੇ ਨਾਲ ਕੂੰਦੇ ਆ, ਦੱਸੋ ਸਾਨੂੰ। ਹੈ ਹਾਂ, ਜਦੋਂ ਜਾਂਦੇ ਹਾਂ ਅਸੀਂ ਜ਼ੀਰੋ ਲਾਈਨ ਦੇ ਉੱਤੇ, ਕਈ ਵਾਰ ਘੁੰਮਦੇ ਆ ਤੇ ਉਹ ਵੀ ਆਉਂਦੇ ਲਾਗੇ ਇੰਨੀ ਕੁ ਵਾਰ ਤੱਕ, ਥੋੜ੍ਹੀ ਜਿਹੀ ਵਾਰ 'ਤੇ ਹੁੰਦੀ ਆ।
ਜਦੋਂ ਉਧਰਲੇ ਪਾਸੇ ਖੇਤੀ ਕਰਨ ਜਾਂਦੇ?
ਕਈ ਨਹੀਂ ਵੀ ਬੰਦੇ ਡਰਦੇ ਕੂੰਦੇ ਯਾਰ ਸਾਨੂੰ BS ਨਾ ਘੂਰੇ, ਪਰ ਕਈ ਵਾਰ ਕੂ ਵੀ ਲਈਦਾ। ਫਿਰ ਜਦੋਂ ਆਪਣੀ ਆਈ ਤੇ ਆ ਜਾਈਏ ਵੀ ਯਾਰ ਅਗਲਾ ਆਖੂ ਵੀ ਯਾਰ ਡਰਦੇ ਹੀ, ਵਾਕਈ ਡਰਦੇ ਆ, ਫਿਰ ਕੂ ਵੀ ਲਈਦਾ। ਇਹ ਨਹੀਂ ਵੀ ਕੂਈਦਾ ਨੀ ਗਾ, ਗੱਲਬਾਤ ਕਰ ਲਈਦੀ ਆ, ਹਾਲ ਚਾਲ ਪੁੱਛ ਲਈਦਾ ਇੱਕ ਦੂਜੇ ਨੂੰ। ਬਹੁਤ ਉਤਰਾ ਕਰਦੇ ਉਹ ਪਿਆਰ ਸਾਡੇ ਨਾਲ, ਸਰਦਾਰ ਜੀ ਕੀ ਹਾਲ ਆ, ਇਤਮਾਨ ਕਰਦੇ ਫੁੱਲ। ਇਹ ਨਹੀਂ ਵੀ ਆਪਾਂ ਆਖੀਏ ਵੀ ਉਹ ਸਾਨੂੰ ਮਾੜਾ ਸਮਝਦੇ ਆ, ਹੁਣ ਇਸ ਵਕਤ ਸਾਨੂੰ ਚੰਗਾ ਸਮਝਦੇ ਆ।
ਇਹ ਵੰਡ ਦੇ ਝੰਬੇ ਹੋਏ ਉਹਨਾਂ ਲੋਕਾਂ ਦੀ ਦਾਸਤਾਂ ਸੀ, ਜਿਹੜੀ 1947 ਤੋਂ ਸ਼ੁਰੂ ਹੋ ਕੇ 2024 ਤੱਕ ਪਹੁੰਚਦੀ ਹੈ। ਉਦੋਂ ਤੋਂ ਲੈ ਕੇ ਹੁਣ ਤੱਕ ਦੇ ਹਾਲਾਤਾਂ ਵਿੱਚ ਬਹੁਤਾ ਸੁਧਾਰ ਨਹੀਂ ਆਇਆ। ਉਸ ਵੇਲੇ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਤੇ ਅੱਜ ਵੀ ਉਹਨਾਂ ਅਗਲੀਆਂ ਪੁਸ਼ਤਾਂ ਨੂੰ ਉਹੀ ਸੰਤਾਪ ਹਰ ਸਮੇਂ ਹੰਢਾਉਣਾ ਪੈ ਰਿਹਾ ਹੈ।